ਮਗਰ ਬੱਸੀ ਇਹਦੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ ਤੇ ਗੱਭਣ, ਤੇ ਇੱਕ ਦਿਖਾਵਾਂਗੇ ਵੱਛੀ ਐਰ ਸਾਈਡ ਦੀ ਗੱਭਣ, ਤਿੰਨ ਨਗ ਰੇਟ ਵੀਡੀਓ ਦੇ ਵਿੱਚ। ਆਓ ਅੱਗੇ ਵੀਰ ਲੱਗ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਚਮਕੌਰ ਸਿੰਘ ਆ, ਪਿੰਡ ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ।
ਪਝੱਤਰ ਛੇ ਚੁਤਾਲੀ। ਹਾਂ ਵੀਰੇ।
ਪਹਿਲੇ ਨੰਬਰ ਤੇ ਆਪਾਂ ਐਚ ਐਫ ਵੈੜ ਦੇਖੀਏ ਨਾ, ਤਾਜੀ ਸੂਈ ਵੀ,
ਹਾਂ ਹਾਂ ਹੋ ਗਏ ਵੀਰੇ ਚਾਰ ਪੰਜ ਘੰਟੇ ਹੋ ਗਏ, ਜੇਰ ਪੈ ਗਈ ਪ੍ਰੋਪਰ ਵੀਰੇ।
ਜੇਰੇ ਦੀ ਆ ਪਈ ਆ ਹਨਾ।
ਮਗਰ ਬੱਸੀ ਆ ਜਮਾ, ਤੇ ਦੂਜਾ ਸੂਆ ਆਪ ਵੀ ਬੱਸੀ ਆ ਤੇ ਮਗਰ ਵੀ ਬੱਸੀ ਆ। ਤੇ ਸੂਈ ਸਵਾਈ ਜੇਰ ਪ੍ਰੋਪਰ ਪੈ ਗਈ ਵੀਰੇ।
ਦੂਜਾ ਸੂਆ, ਸੂਈ ਸਵਾਈ ਹਨਾ। ਕਿੰਨਾ ਕੁ ਦੁੱਧ ਆਪਾਂ ਕੱਢ ਲਿਆ ਇਹਦਾ?
ਦੁੱਧ ਦਾ ਵੀਰੇ ਆਪਾਂ ਐਵੇਂ ਕਹਾਂ ਝੂਠ ਸਮਾਨ ਦੇ, ਮੈਂ ਕਿਹਾ ਦੁੱਧ ਦੁੱਧ ਕੁਛ ਨਹੀਂ ਕੱਢਿਆ, ਬੱਚੇ ਨੂੰ ਜਗਾਇਆ। ਮੈਂ ਐਵੇਂ ਕਹਾਂ ਮੈਂ ਵੀਹ ਕੱਢ ਲਿਆ, ਆਪਾਂ ਪੰਜ ਕੱਢ ਲਿਆ, ਮੈਂ ਨਹੀਂ ਕੁਛ ਕੱਢਿਆ ਇਹਦੇ ਚ।
ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ?
ਅੰਦਾਜ਼ਾ ਵੀਰੇ ਵੀਹ ਤੋਂ ਇੱਕੀ ਕਿਲੋ ਕੱਢਿਆ ਹੋਇਆ ਭਲੂਣ ਦਾ।
ਕਹਿੰਦਾ ਪਾ ਵੀਹ ਲੀਟਰ ਮੰਨ ਕੇ ਲੈ ਲੈ ਬੰਦਾ।
ਵੀਹ ਤੋਂ ਤਾਂ ਬਾਹਰ ਕੱਢੂ, ਬਾਈ ਤੇਈ ਕਿਲੋ ਦੁੱਧ ਕੱਢੂਗੀ। ਮੈਂ ਕਹਿੰਦਾ ਪੱਚੀ ਵੀ ਕਹੂੰ ਉਹ ਫਾਇਦਾ ਨਹੀਂ। ਮੈਂ ਕਹਾਂ ਵੀ ਜਾਂ ਪੰਜ ਚਾਰ ਕਿਲੋ ਦੁੱਧ ਚੋਲਿਆ, ਮੈਂ ਨਹੀਂ ਚੋਇਆ ਭਰਾ ਮੇਰਾ। ਧਾਰਾਂ ਮੈਂ ਬੱਚੇ ਨੂੰ ਚੁੰਘਾਈਆਂ, ਜਿਹੜਾ ਅੱਧੀ ਚੁ ਚੁੰਘਿਆ ਕਪਾਈ ਦੂੰਗਾ, ਉਹ ਮੈਂ ਕਹਿੰਦਾ ਉਹਦਾ।
ਤੇ ਚੋਣ ਚਵਾ ਕਿਵੇਂ ਇਹਦਾ?
ਚੋਣ ਤਾਂ ਬਹੁਤ ਸੋਹਣੀ ਹੈ ਵੀਰੇ, ਹੱਦੋਂ ਵੱਧ ਗਈ ਤੇ
ਸੋ ਵੀਰੋ ਚੋਣ ਵਗੈਰਾ ਦੇਖ ਸਕਦੇ ਹੋ, ਮੋਟਾ ਮੋਟਾ ਚੋਣ ਆ। ਤੇ ਵੀਰੇ ਨਿਆਣਾ ਪਾਉਣ ਦੀ ਲੋੜ ਨਹੀਂ ਕੋਈ।
ਚੋਣ ਲੋੜ ਹੀ ਨਹੀਂ ਕਿਸੇ ਮਰਜ਼ੀ ਗਾਂ ਦੇ, ਆਪਣੇ ਕੋਈ ਨਿਆਣੇ ਦੀ ਲੋੜ ਹੀ ਨਹੀਂ ਹੈਗੀ ਵੀਰੇ।
ਠੀਕ ਹੈ,
ਚਬਾਈ ਦੀ ਇੱਕ ਨੰਬਰ ਆ, ਦੋਨੋਂ ਪਾਸੇ ਮਾਰਾ, ਦੋਨੋਂ ਪਾਸੇ ਇਕੱਲੇ ਬੈਠਣਾ ਲੈ
ਠੀਕ ਹੈ। ਕਹਿੰਦਾ ਪਾ ਕਿਸੇ ਪਾਸੇ ਹੱਥ ਧਰਾ ਹੈ ਨਹੀਂਗੀ।
ਕੁਛ ਨਾ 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 ਦੇਖ ਦੋਨੋਂ ਪਾਸੇ ਇੱਧਰ ਵੀ ਥਾਣ ਥੂਣ ਦਿਖਾ ਦੇ ਭਰਾ ਮੇਰਾ, ਜਮਾ ਗਲਾਸ ਜਮਾ ਗੁੱਲ ਗੁੱਲੇ ਵਾਲਾ ਥਣ ਲੱਗਿਆ ਵੀਰੇ ਦੋਨਾਂ ਪਾਸੇ ਯਾਰ।
ਠੀਕ ਹੈ, ਮੋਟਾ ਥਣ ਮੁੱਠੀ ਵਾਲਾ। ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਪਚਾਸੀ ਹਜ਼ਾਰ ਦੀ ਦੇ ਦਾਂਗੇ, ਮੁੱਲ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਮਾਨ ਤਾਨ ਕਰ ਦਾਂਗੇ ਜਾਇਜ਼ ਘਰੇ ਜਾ ਦੇਣਾ।
ਮਾਨਤਾਨ ਹੋ ਜਾਊਗਾ। ਸੋ ਪਚਾਸੀ ਹਜ਼ਾਰ ਚ ਮੌਕੇ ਤੇ ਮਾਨਤਾਨ ਹੋ ਜੂ। ਦੂਜਾ ਸੂਆ, ਸੂਈ ਸਵਾਈ, ਮਗਰ ਆ ਗਈ ਬੱਚੀ ਇਹਦੇ ਨਾ, ਜੇਰ ਜੂ ਰੋਕਿਆ।
ਮਗਰ ਬੱਸੀ ਆ ਗਈ ਵੀਰੇ ਜੇ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ ਚੰਗਾ, ਸੋਹਣੀ ਸਾਫ ਸੁਥਰੀ ਰਾਜੀ ਸੰਮੀ ਪੜੀ ਵੀ, ਕਿਸੇ ਪਾਸੇ ਹੱਥ ਧਰਾਣੀ ਲਿੱਸੀ ਨਾ ਵੀ ਨਹੀਂ।
ਲੈ ਇੱਧਰ
ਤੇ ਪਚਾਸੀ ਹਜ਼ਾਰ ਵੀਰ ਨੇ ਇਹਦਾ ਭਾਅ ਕੀਤਾ, ਮੌਕੇ ਤੇ ਮਾਨਤਾਨ ਹੋ ਜਾਊਗਾ।
ਥਣ ਲੈ ਵੀ ਦੇਖ ਸਰਾ ਸਰਾ ਭਾਈ ਦੇ ਭਰਾ ਮੇਰੇ, ਬੱਸੀ ਬਹੁਤ ਚੰਗੀ ਆ ਯਾਰ, ਜਿੰਨੀ ਆਪਾਂ ਕਰੀਏ ਸਿਫਤ ਉਨੀ ਥੋੜੀ ਹੈ ਬੈਠਦੀ ਯਾਰ।
ਤੇ ਥਣ ਬੜਾ ਪਿਆਰਾ ਲੱਗਿਆ।
ਹਾਂ ਥਣ ਮੈਂ ਖੜਾ ਲੈ ਇੱਥੇ, ਥਣ ਬੜਾ ਬੜਾ ਪਿਆਰਾ ਲੱਗਿਆ, ਦੇਖੀ ਦੇਖੀ ਕਲਮ ਵਾਲਾ ਥਣ ਲੱਗਿਆ ਜਮਾ ਮੁੱਠੀ ਵਾਲਾ, ਬਾਹਲਾ ਵਧੀਆ ਇੱਕ ਨੰਬਰ ਆ ਯਾਰ।
ਠੀਕ, ਥਣ ਹਾਥੀ ਚਵਾਈ ਜਾਵਾ ਹਨਾ। ਠੀਕ ਹੈ, ਪਚਾਸੀ ਚੋਂ ਮਾਨਤਾਨ ਹੋ ਜਾਊਗਾ।
ਕੱਢ ਲੈ ਕੱਢ ਲੈ ਕੱਢ ਲੈ, ਲੈ ਜਾ ਹੋਰ ਤੋਰ ਲੈ ਤੋਰ ਦੇ ਕਰਦਾ ਦੇ ਕੇ ਤੋਰਾਂਗੇ ਭਰਾ ਮੇਰਾ।
ਠੀਕ ਹੈ, ਪਚਾਸੀ ਚੋਂ ਮਾਨਤਾਨ ਪਾਏ ਗਏ ਤਾਂ ਬੰਦੇ ਦਾ ਕਰ ਦਾਂਗੇ।
ਜਮਾ ਕਾਬ ਜਿਹੜਾ ਬੰਦਾ ਲੈਣ ਵਾਲਾ ਹੋਇਆ ਭਰਾ ਮੇਰਾ, ਉਹਨੂੰ ਦੇ ਕੇ ਤੋਰਾਂਗੇ। ਦੇਖੀ ਤੋਰਾ ਤੂਰਾ ਦੇਗੀ ਤੇ ਥਣ ਲੈ ਬੰਦਾ ਦੱਸਣ ਦੀ ਲੋੜ ਹੀ ਨਹੀਂ ਵੀਰੇ ਯਾਰ।
ਠੀਕ ਹੈ, ਚਾਰੇ ਪਾਸੇ ਗੋਲ ਮਟੋਲ ਪਈ ਆ ਨਾ।
ਇੱਕ ਨੂੰ ਇੱਕ ਆਪਾਂ ਬਹੁਤ ਵਧੀਆ ਯਾਰ ਬੈੜ ਹੱਦੋਂ ਵਧਾ ਯਾਰ। ਦੁੱਧ ਦਾ ਚੌਵੀ ਪੱਚੀ ਕਿਲੋ ਕੱਢੂ, ਪਰ ਆਪਾਂ ਦੁੱਧ ਦੀ ਆਪਾਂ ਗਾਰੰਟੀ ਦਿੰਦੇ, ਉਹ ਦੁੱਧ ਦੀ ਜਿਹੜੇ ਜਿਹੜੇ ਹਿਸਾਬ ਨਾਲ ਥਾਂ ਤੇ ਕਰੰਟ ਮਾਰਿਆ ਨੇ, ਦੁੱਧ ਕੱਢਣ ਦਾ ਹੱਕ ਹੈ ਇਹਦਾ ਤੇਈ ਚੌਵੀ ਕਿਲੋ ਤੇ।
ਠੀਕ ਹੈ। ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ, ਸੋਹਣਾ ਸਾਫ ਸੁਥਰਾ ਹਨਾ। ਤੇ ਪਚਾਸੀ ਚੋਂ ਮਾਨਤਾਨ ਇਹਦਾ।
ਹਾਂ ਬਿਲਕੁਲ ਬਸ ਦੇ ਕੇ ਤੋਰਾਂਗੇ ਭਰਾ ਮੇਰਾ। ਤੇ ਆ ਆ ਗਈ ਜਰਸੀ ਕ੍ਰੋਸ ਆ ਗਈ, ਆ ਗਈ ਜ਼ਿਆਦਾਤਰ ਜਰਸੀ ਦਾ ਉਹ ਹੈ, ਐਚ ਐਫ ਦੇ ਵਿੱਚ ਜਰਸੀ ਜ਼ਿਆਦਾਤਰ ਆ ਗਈ, ਵੱਡੀ ਵਾਲੀ ਆ ਭਰਾ ਮੇਰੇ, ਜਿਹੜੀ ਫੁੱਲ ਸਾਈਜ਼ ਆ, ਫੁੱਲ ਪੂਰਾ ਫੁੱਲ ਸਾਈਜ਼ ਇੱਕ ਤਰ੍ਹਾਂ ਦਾ ਪੋਤੇ ਜਿੱਡੀ ਬੱਸੀ ਆ ਯਾਰ।
ਅੱਗੇ ਦੋ ਫੁੱਲ ਕੱਦ ਕਾਠ ਹਨਾ। ਕਿਹੜਾ ਸੂਆ ਸੂਰੀ ਆ?
ਸੂਆ ਤਾਂ ਬਈ ਮੈਨੂੰ ਉਹਨੇ ਪਹਿਲਾਂ ਲੈ ਕੇ ਦਿੱਤੀ, ਪਰ ਮੈਂ ਦੂਜਾ ਮੰਨ ਕੇ ਲਈ ਲਈ ਆ ਭਰਾ ਮੇਰਾ।
ਵੀ ਦੂਜਾ ਸੂਆ।
ਹਾਂ ਲੱਗਦੀ ਉਹਨੇ ਉਹਨੇ ਮੈਨੂੰ ਪਹਿਲਾਂ ਲੈ ਕੇ ਦਿੱਤੀ ਆ, ਪਰ ਵੱਡੀ ਬਹੁਤ ਆ ਬਈ ਯਾਰ। ਸਾਡੇ ਗਿਆਨੀ ਦੱਸ ਹੈਂ ਬਾਹਲੀ ਨਾ ਬਾਹਲੀ ਜ਼ਬਰਦਸਤ ਬੈੜ ਆ ਬਈ ਯਾਰ।
ਪਿੱਠ ਪੁੱਠ ਪਿੱਠ ਪੁੱਠ ਮੱਝਾਂ ਨਾਲ ਦੀ ਪਈ ਆ। ਕਿੰਨਾ ਕੁ ਦੁੱਧ ਤੇ ਚੱਲ ਜੂਗੀ?
ਦੁੱਧ ਦਾ ਤੇਈ ਚੌਵੀ ਕਿਲੋ ਬੜੇ ਆਰਾਮਦਾਰੀ ਨਹੀਂ ਕੱਢ ਦੂ ਵੀਰੇ ਯਾਰ।
ਤੇਈ ਚੌਵੀ ਕਿਲੋ।
ਹਾਂ, ਦੀ ਕਦ ਦਾ ਦੇਖ ਕਿਵੇਂ ਆ, ਫੁੱਲ ਸਾਈਜ਼।
ਬਾਕੀ ਸਾਈਨਿੰਗ ਸੂਨਿੰਗ ਬਹੁਤ ਆ ਹਨਾ।
ਹਾਂ ਬਿਲਕੁਲ, ਦੇਖ ਕੇ ਦੇਖੀ ਕਿੱਡੇ ਕਿੱਡੀ ਲੰਮੀ ਲੰਮੀ ਦੇਖੀ ਨਵੇਂ ਵੀਰੇ ਯਾਰ।
ਸੋ ਚਮਕ ਧਮਕ ਦੇਖੋ ਬੱਚੀ ਦੀ। ਤੇਈ ਚੌਵੀ ਕਿਲੋ ਦੁੱਧ ਆ।
ਹਾਂ ਵੀਰੇ, ਮੈਂ ਕਿਹਾ ਫੋਨ ਤੇ ਕਰ ਲਾਂ, ਕੱਚੀ ਆ ਹਲੇ ਵੀਰੇ, ਹਫਤੇ ਕਰੀ ਯਾਰ।
ਰੇਟ ਕੀ ਰਹਿਣਾ ਵੀਰੇ ਦਾ? ਠੀਕ ਹੈ
ਪਰ ਦੇ ਜੇ ਕੋਈ ਲਵਾ ਕੱਚੀ ਸਾਹਮਣੇ ਵਾਲਾ ਬੰਦਾ ਹੋਵੇ, ਪਾਉ ਦੇ ਦਾਂਗੇ ਭਰਾ ਮੇਰਾ।
ਠੀਕ ਹੈ, ਰੇਟ ਤਾਂ ਫਿਰ ਤੂੰ ਉਹਦਾ ਕਰਦਾ ਜਿਹੜੀ ਜੇਰ ਸਾਹਮਣੇ ਪਈ ਆ।
ਹਾਂ, ਉਹਦਾ ਹੀ ਕਰਨਾ ਫਾਇਦਾ ਬਾਈ। ਹੁਣ ਕਈ ਵਾਰੀ ਕੱਚੀ ਜਗ੍ਹਾ ਜੇ ਕਿਸੇ ਵਪਾਰੀ ਨੇ ਵੇਚਣ ਵਾਲੇ ਲੈਣੀ, ਫਿਰ ਦਿੱਕਤ ਆਉਂਦੀ ਹੈ ਵੀਰੇ ਹਨਾ।
ਠੀਕ ਹੈ, ਰੇਟ ਫਿਰ ਤੇਰਾ ਜੈਨੂੰ ਨਹੀਂ ਹੋਊ ਜਮਾ।
ਹਾਂ, ਜੈਨੂੰ ਵਾਲੀ ਰੇਟ ਹੋ ਜਿਵੇਂ ਜਿਹੀ
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਠੰਡੀ ਸੀ। ਲੈ ਬੰਟੇ ਖੇਡੀ ਜਾਂਦੇ ਕਿ ਥਣ ਥਣ ਕਿਵੇਂ ਕੱਢਿਆ ਦੇਖੀ ਵੀਰੇ, ਆਵੇ ਤਾਂ ਨਹੀਂ ਲੈ ਲੈ ਜਮਾ ਕੁਛ ਵੀ ਨਹੀਂ ਕਹਿੰਦੀ, ਬੰਟੇ ਖੇਡੀ ਲੈ, ਕਿਸੇ ਮਰਜ਼ੀ ਗਾਂ ਵੀਰੇ ਐ ਹੋਊ, ਉਹ ਕੰਮ ਨਹੀਂ ਹੈਗਾ ਵੀਰੇ ਦਾ।
ਮੁੱਠੀ ਵਾਲਾ ਖਾਣਾ ਜਮਾ ਹਨਾ।
ਲੈ ਸੀਲ ਠੰਡੀ ਐ ਤੇਰੇ ਬੱਸੀ ਆ ਵੀਰੇ, ਭਰੂਣ ਬੱਸੀ ਹੈਗੀ, ਚੌਕ ਚ ਚੌਕ ਦੇ ਦੰਦ ਚੱਕੇ ਹੋਏ ਨੇ ਬੱਸੀ ਨੇ, ਸੀਲ ਠੰਡੀ ਵਾਧੂ ਹੈ ਵੀ।
ਤੀਜੇ ਨੰਬਰ ਤੇ ਆਪਾਂ ਐਰਸ਼ਰ ਬੱਚੀ ਦੇਖੀ ਯਾਰ।
ਤੇ ਵੀਰੇ ਅੱਠ ਮਹੀਨੇ ਦੀ ਗੱਭਣ ਹੈਗੀ, ਅੱਠ ਮਹੀਨੇ ਦੀ, ਮਹੀਨਾ ਬਾਕੀ ਰਹਿ ਦਿਖਾ ਦੇ ਵੀਰੇ, ਦਿਖਾਈ ਮਾੜੀ ਲੈ, ਲੋਲੀ ਪੋਲੀ ਹੈਗੀ ਬਥੇਰੀ, ਦੇਖੀ ਲੈ ਲੈ ਦੇਖੀ ਲੈ।
ਸੀਲ ਮਹੀਨਾ ਬਾਕੀ ਰਹਿ ਗਿਆ। ਠੀਕ ਹੈ, ਮਹੀਨੇ ਦੀ ਕੱਚੀ ਜਮਾ ਨਵੇਂ ਸਾਲ ਦੇ ਸੂਝ ਆ ਗਏ।
ਹਾਂ, ਨਜ਼ਾਰੇ ਦੇ ਦੂ ਵੀਰੇ, ਲੈ ਲੈ।
ਇਹਦਾ ਭਾਅ ਜਾ ਕੀ ਰੱਖਿਆ ਫਿਰ?
ਇਹ ਪਚਵੰਜਾ ਹਜ਼ਾਰ ਦੀ ਬੱਸੀ ਦੇ ਦਾਂਗੇ ਵੀਰੇ, ਅੱਸੀ ਤੋਂ ਪਚਾਸੀ ਤੇ ਕਿਸਾਨ ਪੰਦਰਾਂ ਦਿਨ ਸਾਂਭ ਕੇ ਵਿਕਰੀ ਦੇ ਵਿੱਚ ਆ ਜੂ ਭਰਾ ਮੇਰੇ, ਕੋ ਆਪਾਂ ਨੂੰ ਜਿਵੇਂ ਆਈ ਆਪਾਂ ਉਵੇਂ ਦੇ ਦਾਂਗੇ ਆਪਾਂ ਨੂੰ ਨਾ।
ਠੀਕ ਹੈ,
ਪਚਵੰਜਾ ਹਜ਼ਾਰ ਦੀ ਐ ਤੇ ਨਾਲੇ ਵਿੱਚ ਸੌਂਕ ਪੂਰਾ ਹੋ ਜੂ, ਨਾਲੇ ਬੱਸੀ ਮੂਰੇ ਵੀਹ ਤੋਂ ਬਾਹਰ ਚੱਲੂ ਬੱਸੀ ਇਹ ਵੀ ਬਈ। ਗੜ ਮਾਨਦਾਨ ਦੇ ਕੇ ਤੋਰਾਂਗੇ ਭਰਾ ਮੇਰਿਆ।
ਪਚਵੰਜਾ ਚ ਮਾਨਤਾਨ, ਪਚਵੰਜਾ ਚੋਂ ਮਾਨਤਾਨ ਕਰ ਦੇਗਾ, ਮਹੀਨਾ ਸੂਟ ਚ ਰਹਿ ਗਿਆ।
ਦੇਖ ਹਾਂ, ਗੜ ਗੜਬੇ ਵਰਗੀ ਬੱਸੀ, ਗੜਬੇ ਵਰਗੀ ਦੇਖੀ ਬੱਸੀ ਦਾ, ਦੇਖੀ ਰੰਗ ਰੁੰਗ ਦੇਖ ਕਿੰਨਾ ਪਿਆ ਐ ਪਿਆ ਗੋਲਡਨ ਕਲਰ ਦੇ ਵਿੱਚ, ਬਹੁਤ ਚੰਗੀ ਦੇਖੀ।
ਚਮਕ ਧਮਕ ਬਹੁਤ ਪਈ ਹੈ ਨਾ। ਸੋ ਚਮਕ ਧਮਕ ਦੇਖੋ ਬੱਚੀ ਦੀ, ਕਿਆ ਬਾਤਾਂ, ਪੂਰੀ ਸੋਹਣੀ ਖੂਬਸੂਰਤ ਨਗੀਨਾ ਤੇ ਬਾਕੀ ਕੱਦ ਕਾਠ ਦੇ ਵਿੱਚ ਆ ਗਈ ਹੈ ਨਾ।
ਹਾਂ, ਕੰਨ ਜਮਾ ਬਿਸ, ਹਾਂ ਕੰਨ ਵੀ, ਹਾਂ ਬਿਸਕੁਟ ਜਿੱਡਾ ਕੰਨ ਹੀ ਹੈ ਬੱਸੀ ਦਾ ਦੇਖੀ। ਵਿੱਚ ਵੀਰਾਂ ਭਰਾਵਾਂ ਦੇ ਬੱਸੀ ਸਾਹਮਣੇ ਵੀਹ ਪੱਚੀ ਦਿਨ ਸਾਹਮਣੇ ਨਾਲ ਨਜ਼ਾਰੇ ਦੇ ਦੂ ਵੀਰੇ ਇਹਦਾ,
ਠੀਕ ਹੈ, ਤੇ ਪੂਰੀ ਸਾਫ ਸੁਥਰੀ ਜਮਾ, ਤੇ ਮੂੰਹ ਮੱਥਾ ਦੇਖੋ ਬੱਚੀ ਦਾ, ਕਿਆ ਬਾਤਾਂ।
ਬਿਲਕੁਲ ਬਿਲਕੁਲ ਨਜ਼ਾਰੇ ਦੇ। ਪਚਵੰਜਾ ਜੇ ਵੀਰੇ ਇਹਦਾ ਹੁਣ ਤਿਆਰ ਵੀ ਨਹੀਂ ਹੋਈ ਹੋਣੀ, ਸੱਤਰ ਅੱਸੀ ਹਜ਼ਾਰ ਰੁਪਏ ਖਾ ਖਾ ਕੇ ਆਈ ਆ। ਕਿਸੇ ਨੂੰ ਪੈਸਿਆਂ ਦੀ ਲੋੜ ਪੈ ਗਈ, ਸੌ ਮਜਬੂਰੀ ਹੁੰਦੀ ਹੈ ਨਾ, ਤੇ ਆਪਾਂ ਨੂੰ ਜਦੋਂ ਭਰਾ ਨੇ ਦੇ ਦਿੱਤੀ ਸੱਦ ਕੇ, ਚੱਲ ਆਪਾਂ ਲੈ ਲਈਏ।
ਠੀਕ ਹੈ ਠੀਕ ਹੈ,
ਆਪਾਂ ਜ਼ਿਆਦਾਤਰ ਬੱਸੀ ਲੈਂਦੇ ਨਹੀਂ ਗੱਬਣਾ, ਚਾਰ ਦਿਨ ਦਾ ਪਿਓਰ ਹੈ ਨਾ, ਆਪਾਂ ਦਿਖਾ ਵੀ ਦਿੰਦੇ ਆ, ਦਿਖਾ।
ਦੰਦੋ ਚਾਰ ਦੰਦ ਦਾ।
ਚੱਲ
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ, ਕਿਆ ਬਾਤਾਂ, ਨਿੱਕਾ ਨਿੱਕਾ ਕਰਨਾ, ਪੂਰੀ ਚਮਕ ਧਮਕ ਵਾਲੀ ਬੱਚੀ ਆ। ਪਚਵੰਜਾ ਚ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ, ਤੇ ਥੱਲੋਂ ਪੋਲੀ ਰੋਲੀ ਬਹੁਤ ਪਈ ਆ ਨਾ।
ਬਾਲੀ ਲੋਲੀ ਪੋਲੀ ਜੇ ਠੰਡੀ ਵਾਲੀ ਇੱਕ ਜਿਵੇਂ ਕੁਛ ਨਹੀਂ ਕਹਿੰਦੀ ਭਰਾ, ਦੇਖੀ ਲੈ ਜਿਵੇਂ ਗਰਾਊਂਡ ਦੇ ਵਿੱਚ ਦੇਖੀ ਕਿਵੇਂ ਖੜੀ ਹੈ, ਦੇਖ ਇੱਧਰ।
ਠੀਕ, ਜਿੱਥੇ ਮਰਜ਼ੀ ਖੜਾ ਲਓ ਇਹਨੂੰ ਹਨਾ।
ਹਾਂ ਦੇਖੀ ਲੇਬਰ ਖਿੱਚ ਖਿੱਚ ਦਿਖਾ, ਬੱਦਰ ਦੇਖੀ ਪਿੱਛੇ ਦੇਖੀ ਲੈ, ਨਜ਼ਾਰੇ ਦੇ ਦੂ ਵੀਰੇ ਯਾਰ।
ਠੀਕ, ਦੁੱਧ ਦੀ ਐਵਰੇਜ ਅਠਾਰਾਂ ਮੰਨ ਕੇ ਲੈ ਜਾਓ।
ਨਾ ਵੀਹ ਤਾਂ ਦੇਊ, ਕਲੀਅਰ ਹੀ ਆ ਵੀਹ ਯਾਰ, ਇਹੀ ਜੀ ਬੱਸੀ ਜੇ ਜਵਾਨੀ ਵਾਲੀ ਜੇ ਦੇਈ ਨਾ ਫੇਰ ਕਾਰ ਗੱਲ ਨਹੀਂ ਪਲੀ ਹੋਈ ਆ ਬੱਸੀ, ਦੇਖੀ ਲੈ।
ਸਤਾਨਵੇਂ ਸੱਤ ਛਿਆਨਵੇਂ,
ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ।